ਦੇਖੋ ਯਾਰ, ਹਲੇ ਬੋਲ ਛੱਕਾ ਵੱਜਦਾ ਨਹੀਂਗਾ, ਟ੍ਰੇਨਿੰਗ ਦੀਆਂ ਗੱਲਾਂ ਹੋ ਰਹੀਆਂ।
ਮੈਂ ਤਾਂ ਉਹਨੂੰ ਦੱਸ ਰਿਹਾ। ਮੈਂ ਚੱਕ ਲਿਆ, ਕੋਈ
ਵੀਡੀਓ। ਸਤਿ ਸ੍ਰੀ ਅਕਾਲ ਬੁਲਾ ਲਓ ਜੀ।
ਪਲੈਨਿੰਗਸ ਕਾਫੀ ਨੇ। ਸ਼ੇਅਰ ਇਹਨਾਂ ਨਾਲ ਕਰ ਦਈਏ ਪਲੈਨਿੰਗਸ ਕਿ ਰਹਿਣ।
ਧੱਕਾ ਲਾਉਣ ਨੂੰ ਭਈਏ ਆ ਗਏ ਨੇ।
Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਕਿ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਵੀ ਕਰਤਾ ਆਪਾਂ ਸਟਾਰਟ ਸਵੇਰ ਸਵੇਰ ਤੇ ਫਰੈਸ਼ ਹੋ ਚੁੱਕੇ ਆ। ਤੇ ਚਲੋ ਫਿਰ ਹੁਣ ਕਰਦੇ ਆ ਨਹਾਉਣ ਦੀ ਤਿਆਰੀ, ਪਾਣੀ ਗਰਮ ਕਰੀਏ, ਆ ਜਾਓ। ਚਲੋ ਵੀ ਗਾਇਸ, ਨਹਾ ਧੋ ਕੇ ਹੋ ਚੁੱਕਿਆ ਰੈਡੀ। ਆਇਓ ਛੇਤੀ ਆਇਓ ਕਿਰਾ।
ਹੋਰ ਗਾਇਸ, ਕਿਵੇਂ ਆ ਤੁਸੀਂ? ਹਾਲ ਹੈ ਦੋਸਤੋ?
ਸਾਰੀ ਟੀਮ ਹੋ ਚੁੱਕੀ ਆ ਇਕੱਠੀ ਤੇ ਹੁਣ ਅਸੀਂ ਚੱਲੇ ਆ ਗਰਾਊਂਡ। ਚਲੋ ਫਿਰ ਫਟਾਫਟ ਚੱਲੀਏ ਫਿਰ। ਚਲੋ ਫਿਰ ਆਜੋ ਕਰਾ।
ਲੱਲੀ ਛੱਲੀ ਆ ਤੇ ਹੋਰ ਫਿਰ ਮਿੱਤਰੋ, ਹੁਣ ਚੱਲੇ ਆ ਨਨਕਾਣੇ। ਬਾਕੀ ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ। ਬਾਕੀ ਦੇਖਦੇ ਆ, ਬਾਕੀ ਜਿਵੇਂ ਕਵਾਂਗੇ ਉਦਾਂ ਦੇ ਬਲੌਗ ਆਉਣਗੇ। ਤੁਸੀਂ ਦੱਸਿਆ ਕਰੋ, ਸਪੋਰਟ ਕਰੋ ਸਾਡੀ। ਹੁਣ ਜਾ ਰਹੇ ਅਸੀਂ, ਦੇਖੋ ਇੱਧਰ ਇੱਧਰ ਰੋਨ ਭਰਾ।
ਇੱਕੇ ਛੁੱਟੀ ਰਹਿ ਗਈ ਆ ਅੱਜ ਸੰਡੇ ਦੀ।
ਅੱਜ ਸੰਡੇ ਦੀ ਲਾਸਟ ਛੁੱਟੀ, ਕਾਹਲੀ ਆ ਬਹੁਤ। ਚਲੋ ਚੱਲੀਏ ਫਿਰ।
ਸਕੂਲ 'ਚ ਤਾਂ ਗਾਇਸ ਕੋਈ ਵੀ ਨਹੀਂ ਹੈਗਾ।
ਹੈਲੋ ਗਾਇਸ, ਫਿਰ ਦੇਖਦੇ ਹਾਂ ਜਗ੍ਹਾ, ਲੋਕੇਸ਼ਨ ਤੁਹਾਨੂੰ ਦਿਖਾਉਣੇ ਆ। ਵੀਡੀਓ ਕੰਟੀਨਿਊ ਰਹੋ ਤੁਸੀਂ ਬਲੌਗ ਦੇ ਨਾਲ ਬਣੇ ਜਰੂਰ। ਲੋ ਗਾਇਸ, ਟਾਈਗਰ ਨੂੰ ਪਾਰਕਿੰਗ 'ਚ ਖੜਾ ਦਿੱਤਾ। ਹੋਰ ਦੱਸੋ ਤੁਸੀਂ, ਬੋਲ ਦੇਖੋ ਤੁਸੀਂ ਕਿੰਨੀ ਵਧੀਆ ਜਗ੍ਹਾ ਤੇ ਲੁਕੋਈ ਆ।
ਆ ਗਈ ਆਪਣੀ ਲੱਲੀ ਲੱਲੀ।
ਉਧਰ ਆਉਂਦੀ ਆ ਲੱਲੀ ਛੱਲੀ, ਗਲੀ ਦੇ ਜਵਾਕ।
ਆਏ ਹਾ ਸਟੰਟ ਉਧਰ ਨੂੰ ਆਉਣ ਜਾਣ ਦੇ, ਜਾਣ ਦੇ।
ਹੱਥ ਛੱਡ ਦੇ, ਹੱਥ ਛੱਡ ਦੇ।
ਐ ਦੱਸੋ, ਉਹ ਗਰਾਊਂਡ 'ਚ ਖੇਡਣਾ ਕਿ ਪਰਲੇ 'ਚ ਜਾਣਾ? ਪਰਲੇ 'ਚ ਆਇਓ ਫਿਰ ਜਰਾ। ਆਇਓ, ਮੈਂ ਉਹ ਚੀਜ਼ ਕਹਿ ਰਿਹਾ ਜਿਹੜੇ ਵਿੱਚ ਰਹੇ ਰੈਂਡਰ ਕੱਟੇ ਜੇ। ਆਜੋ ਗਾਇਸ, ਆਜੋ ਆਜੋ, ਛੇਤੀ ਆਜੋ।
ਆਇਓ ਤੁਹਾਨੂੰ ਦਿਖਾਈਏ। ਸਾਰਾ ਸਕੂਲ, ਸਾਰਾ ਗਰਾਊਂਡ ਖਾਲੀ ਪਿਆ।
ਹੈਲੋ ਗਾਇਸ, ਆਹ ਦੇਖੋ ਨਵੇਂ ਜ਼ਮਾਨੇ ਦੀ ਵਿਕਟ। ਮੈਂ ਦੇਖਦਾ, ਮੈਨੂੰ ਪਤਾ ਅੱਜ ਕੱਲ ਇਹ ਵਿਕਟ ਦੇਖੀ ਨਹੀਂ ਕਿਸੇ ਨੇ, ਪ੍ਰੋਫੈਸ਼ਨਲੀ ਬੰਦਿਆਂ ਨੇ ਤਿਆਰ ਕੀਤੀ ਆ, ਯੂਟਿਊਬਰ ਸਾਹਿਬ ਨੇ, ਉਹ ਵੀ ਤੁਹਾਨੂੰ ਦਿਖਾਉਣੀ ਐ ਟੋਰ।
ਗਾਇਸ, ਅੱਜ ਪੂਰਾ ਗਰਾਊਂਡ ਖਾਲੀ ਪਿਆ, ਦੇਖ ਲਓ।
ਆ ਮੇਰੀ ਵਿਕਟ ਆ, ਇਹਨੂੰ ਲਾਈਕ ਸ਼ੇਅਰ ਕਰ ਦਿਓ। ਦੇਖੋ ਇਹ ਆਹ ਦੇਖ ਲਓ, ਇਹਨੂੰ ਟੱਟੀ ਦਾ ਜ਼ੋਰ ਪੈ ਗਿਆ, ਜੰਗਲ ਪਿੱਛੇ ਟੱਟੀ ਕਰਦਾ। ਦੇਖੋ ਕਹਿੰਦਾ ਇੱਟ ਨਾਲ ਲੁਕੋ ਦੇਣੀ ਆ।
ਲੋ ਵੀ ਗਾਇਸ, ਬੈਟ ਬੂਟ ਨਿਕਲ ਚੁੱਕਿਆ, ਠੀਕ ਹੈ ਜੀ। ਹੁਣ ਗਾਇਸ ਬਾਲ ਹੁੰਦੀ ਹੈ, ਕਿਹੜੀ ਹੁੰਦੀ ਹੈ ਯਾਰ ਇਹ?
Net ball.
Volleyball.
ਹੂੰ
ਵਾਲੀਬਾਲ ਵਾਲੇ ਗਰਾਊਂਡ ਤੇ ਅਸੀਂ ਪਿੱਚ ਬਣਾਤੀ, ਦੇਖ ਲਓ। ਚਲੋ ਵੀ ਗਾਇਸ, ਪਹਿਲੀ ਬਾਲ ਆਉਣ ਲੱਗੀ ਆ ਹੁਣ।
ਬੋਲਾਂ ਚੱਕਣ ਤੇ ਹੀ ਜ਼ੋਰ ਦੇ ਦੋ ਹੁਣ ਬਸ।
ਰਿਕਾਰਡ ਕਰ ਰਹੀ ਆ। ਹੁਣ ਬੈਟਿੰਗ ਤੇ ਆ ਰਹੇ ਨੇ ਮਿਸਟਰ ਜਸ਼ੂ। ਲੈ ਵੀ ਜੈਕਟ ਵੀ ਖੋਲ ਲਈ। ਇੱਥੇ ਡਬਲਯੂ ਡਬਲਯੂ ਈ ਨਹੀਂ ਚੱਲ ਰਹੀ। ਅੱਛਾ, ਅੰਪਾਇਰ ਆ ਮੈਂ ਤਾਂ, ਅੰਪਾਇਰ ਆ ਮੈਂ। ਤੂੰ ਪਹਿਲਾਂ ਖੋਲਣੀ ਸੀ ਫਿਰ ਬੈਟਿੰਗ ਤੋਂ। ਲੋ ਵੀ ਆਸ਼ੂ ਆ ਗਿਆ ਹੁਣ ਬੋਲਿੰਗ ਤੇ। ਆਏ ਹਾਏ ਹਾਏ ਹਾਏ, ਆਏ ਹਾਏ ਹਾਏ ਹਾਏ। ਗਾਇਸ, ਬਾਲ ਯਾਰ ਮੈਨੂੰ ਇਹ ਕਰਾਉਣੀ ਪੈਣੀ ਆ। ਤਿੰਨ ਚਾਰ ਬਾਲਾਂ ਖੇਡ ਲਏ ਜਸ਼ੂ ਨੇ, ਭਾਰੀ ਪੈ ਰਿਹਾ ਪਰ ਇਹ।
ਦੋ ਬਾਲਾਂ ਰਹਿ ਗਈਆਂ ਨੇ, ਦੇ ਦੋ।
ਦੋ ਬੋਲਾਂ ਰਹਿ ਗਈਆਂ ਆਸ਼ੂ ਦੀਆਂ। ਲਾਸਟ ਬਾਲ।
ਚਿੱਤੜ ਕੱਢ ਕੇ ਨਹੀਂ ਖੜਨਾ ਓਏ।
ਦੂਸਰੀ ਵਾਰੀ ਨੋਨੂ ਬਰੋ ਆ ਚੁੱਕੇ ਨੇ ਬੈਟਿੰਗ ਤੇ।
Twenty-nine and I find myself wondering what did happen to the last ten. I ran away with my life, fast forward, never turn back again.
Dead ball.
It's kind of funny that the more we pass time, the more we need to set them rewind. And nineteen was the year I had to leave you, but now I'm seeing all the signs. Is this
ਆ ਵਧੀਆ ਪਈ ਆ।
ਆ ਜਾਓ ਫਿਰ ਕਰਾਂ। ਥੱਕ ਤਾਂ ਨਹੀਂ ਗਏ? ਜੱਸੀ ਸੋਚ ਰਿਹਾ ਵੀ ਕਿਹੜੀ ਬਾਲ ਪਾਵਾਂ। ਮੈਂ ਤਾਂ ਉਹਨੂੰ ਦੱਸ ਰਿਹਾ। ਜਾਂ ਚੱਕ ਲਿਆ, ਕੋਈ ਨੀ।
ਨੋਨੂ ਵੀਰੇ, ਇੱਧਰ ਵੀਡੀਓ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ। ਓਏ, ਮੈਂ ਤਾਂ ਉਹਨੂੰ ਕਹਿ ਰਿਹਾ ਸੀ, ਮੈਂ ਕਿਹਾ ਉਹਦੀ ਕੋਟੀ ਗੰਦੀ ਹੋ ਜੂ, ਤੂੰ ਇਹਨਾਂ ਨੂੰ।
ਯਾਰ ਮੈਂ ਇਹਨਾਂ ਨੂੰ ਕਹੀ ਜਾਣਾ ਆਪੋ ਨਜ਼ਾਰੇ ਲੋ, ਆਪਾਂ ਆਪੇ ਆਰਾਮ ਨਾਲ। ਇਹ ਉਂਝਾ ਠੱਕੀ ਜਾ ਰਹੇ ਆ, ਗੋਡੇ ਗਾਡੇ ਭਨਾਈ ਜਾ ਰਹੇ ਆ। ਦੇਖੋ ਤੁਸੀਂ, ਆਪਾਂ ਪੈ ਕੇ ਨਜ਼ਾਰੇ ਨਾਲ ਦੇਖਦੇ ਆ ਕੀ ਬਣਦਾ ਕੀ ਨਹੀਂ। ਆਪਾਂ ਬੈਟਿੰਗ ਵਾਸਤੇ ਖੜੇ ਆ ਇੱਥੇ, ਜਦ ਬੈਟਿੰਗ ਆਊਗੀ ਲੈ ਲਾਂਗੇ।
ਲੋ ਵੀ ਗਾਇਸ, ਪਸੀਨੋ ਪਸੀਨੀ ਹੋ ਗਏ ਆ। ਸੰਡੇ ਕਰ ਲਿਆ, ਸੰਡੇ ਕਰ ਲਿਆ ਆਪਾਂ, ਸੰਡੇ ਕਰ ਲਿਆ ਆਪਾਂ ਇੰਜੋਏ।
ਥੋੜਾ ਜਿਹਾ ਜੋੜ ਕਰਕੇ ਥੋੜਾ ਜਿਹਾ ਮਾਣ ਮਹਿਸੂਸ।
ਤੇ ਕੋਟੀਆਂ ਕੋਟੀਆਂ ਚੱਕ ਲਿਆ, ਉਹ ਰੁੱਦਰ ਰਹਿ ਗਿਆ ਪਿੱਛੇ।
ਉਧਰ ਲਿਆਊਗਾ।
ਤੇ ਹੁਣ ਬਾਲ ਆਈ ਸੀ ਉਧਰ।
ਉਹ ਬੈਟ ਵੀ ਚੱਕ ਲਿਆਈ।
ਤੇ ਆਹ ਦੇਖ ਲਓ, ਆਹ ਸਾਰਾ ਨਨਕਾਣਾ ਸਕੂਲ ਆ,
ਪੂਰਾ ਖਾਲੀ ਆ।
ਪੂਰਾ ਖਾਲੀ ਆ। ਉਹਨਾਂ ਨੂੰ ਪਤਾ ਸੀ ਵੀ ਅਸੀਂ ਆਉਣਾ ਅੱਜ ਸੰਡੇ ਆ ਨਾ, ਤਾਂ ਨਹੀਂ ਆਏ।
ਪਾ ਦੇਣੀ।
ਤੇ ਆਪਣੀ ਇੱਧਰ ਇੱਥੇ ਤੇ ਆਈ ਆ।
ਹੋਰ
ਮਿਲ ਗਈ?
ਆ ਪਈ ਆ ਪਈ।
ਚਲੋ ਵੀ ਵੀ ਗਾਇਸ, ਹੁਣ ਚੱਲਦੇ ਆਂ ਆਪਾਂ ਘਰੇ ਬਸ ਹੁਣ। ਤੇ ਅੱਜ ਦਾ ਦਿਨ ਬਸ ਇੰਨਾ ਕੁ ਸੀ, ਸੰਡੇ ਕਰ ਲਿਆ ਇੰਜੋਏ ਥੋੜਾ ਬਹੁਤ। ਕਾਫੀ ਸਾਲਾਂ ਬਾਅਦ ਮੈਂ ਤਾਂ ਖੇਡਿਆ ਯਾਰ। ਚਲੀਏ ਫਿਰ?
ਲੋ।
ਚਲੋ ਫਿਰ ਬੈਟ ਪਾ ਲਓ ਫਟਾਫਟ ਹੁਣ ਕਵਰ 'ਚ, ਕੋਟ ਕੂਟ ਚੱਕ ਲਿਆਓ। ਚਲੋ ਜੀ, ਚਲੋ ਗਾਇਸ, ਹੁਣ ਚੱਲਦੇ ਆਂ ਘਰੇ। ਕਾਫੀ ਟਾਈਮਾਂ ਬਾਅਦ ਯਾਰ ਵਲੌਗ ਆ ਰਿਹਾ, ਉਹਦੇ ਲਈ ਸੋਰੀ। ਤੇ ਬਸ ਹੁਣ ਠੰਡ ਠੁੰਡ ਹੋ ਰਹੀ ਆ ਸਟਾਰਟ, ਕਾਫੀ ਟਾਈਮ ਤੋਂ ਹੋ ਗਿਆ ਯਾਰ ਗਏ ਵੀ ਨਹੀਂ ਕਿਤੇ। ਤੇ ਬਾਕੀ ਕੁਛ ਆ ਦੀਵਾਲੀ ਜੀ ਨਾਲ ਉਲਝਾ ਰੱਖਿਆ ਘਰੇ। ਤੇ ਕੋਈ ਨਹੀਂ, ਚਲੋ ਜੋ ਵੀ ਹੋਇਆ ਤੁਹਾਨੂੰ ਦਿਖਾਉਂਦੇ ਰਹਾਂਗੇ। ਠੀਕ ਹੈ ਜੀ। ਪਲੈਨਿੰਗਸ ਕਾਫੀ ਨੇ, ਸ਼ੇਅਰ ਇਹਨਾਂ ਨਾਲ ਕਰਦੀ ਆ ਪਲੈਨਿੰਗਸ ਕਿ ਰਹਿਣ ਦੀ ਹਲੇ?
ਰਹਿਣ ਦੇ, ਰਹਿਣ ਰਹਿਣ ਦਿੰਦੇ।
ਰਹਿਣ ਦਿੰਨੇ ਹਲੇ, ਹੌਲੀ ਹੌਲੀ ਦੱਸਾਂਗੇ ਗਾਇਜ਼, ਕੋਈ ਨਹੀਂ ਤੁਹਾਨੂੰ ਜੋ ਵੀ ਹੋਇਆ ਆਪਣਾ ਪਲਾਨ
ਸਭ ਪਲੈਨਿੰਗ ਫਿਰ ਤੁਹਾਨੂੰ ਟਾਈਮ ਤੇ ਐਨ ਬਲੌਗ ਦੇ ਜ਼ਰੀਏ ਸਭ ਨੂੰ ਪਤਾ ਲੱਗੂਗੀ।
ਇਕੱਠੀ ਉਹ ਦੱਸਾਂਗੇ। ਮੈਨੂੰ ਇੰਨਾ ਨਹੀਂ ਮਨਾ ਕੀਤਾ ਹੋਇਆ ਹਲੇ ਵੀ ਹਲੇ ਆਪਾਂ ਕੁਝ ਨਹੀਂ ਦੱਸਣਾ।
ਹੂੰ ਬਾਕੀ ਬਲੌਗ ਨਾਲ ਬਣੇ ਰਹੋ, ਬਾਕੀ ਤੁਹਾਨੂੰ ਹੌਲੀ ਹੌਲੀ ਸਭ ਪਤਾ ਲੱਗੂਗਾ।
ਤੇ ਹੁਣ ਜਾ ਰਹੇ ਆਪਾਂ। ਚੈਨਲ ਕਰ ਲਿਓ ਯਾਰ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ, ਸ਼ੇਅਰ ਕਰ ਦਿਆ ਕਰੋ ਵੀਡੀਓਜ਼ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ, ਇੱਕ ਇੱਕ ਜਣਾ
ਬਿੱਲੋ ਮੈਂ ਵੀ ਕੋਈ ਬਾਬਾ ਬਣਨਾ ਨੀ, ਬਿੱਲੋ ਮੇਰਾ ਜੀ।
ਆ ਜਾਓ।
ਬੈਠ ਫਿਰ ਪਿੱਛੇ ਨੂੰ ਨੂਰੇ।
ਨਹੀਂ ਨਹੀਂ। ਤੇ ਗਾਇਸ, ਟਾਈਗਰ ਦੀ ਵੀ ਆਪਣੀ ਸਰਵਿਸ ਹੋ ਚੁੱਕੀ ਸੀ, ਲਾਸਟ ਸੈਟਰਡੇ ਕਰਵਾਈ ਸੀ। ਠੀਕ ਹੈ ਜੀ, ਓਕੇ ਆ ਰਿਪੋਰਟ ਪੂਰੀ।
ਲੋਕਿੰਗ ਦੇਖੋ ਗਾਇਸ। ਮੈਂ ਵੀ ਕੋਈ ਬਾਬਾ ਬਣਨਾ ਜੀ, ਬੇਬੀ ਮੇਰਾ ਜੀ ਕਰਦਾ।
ਮੈਂ ਕਹਿੰਦਾ ਉੱਥੋਂ ਦੀ ਜਾਂਦੇ ਆ,
ਨਹੀਂ, ਇੱਧਰ ਦੀ ਕੱਢ ਐ ਐਸ ਲੋਟ। ਹਾਂ, ਸਿੱਧਾ ਰਾਹ ਐ ਜਾਊਗਾ
ਇੱਕ ਚੱਕਰ ਘੁੰਮ ਜਾਣਾ ਨਾ।
ਯਾਰ। ਉਧਰਲੀ ਸਾਈਡ ਕੰਚ ਕੁੰਚ ਸੁੱਟਿਆ ਹੁੰਦਾ, ਉਧਰਲੀ ਸਾਈਡ ਤੋਂ ਵੀਰੇ ਕੰਚ ਕੁੰਚ ਸੁੱਟਿਆ ਹੁੰਦਾ।
ਉਹਨੇ ਮੋਟਰਸਾਈਕਲ ਲਗਾ ਦੇ। ਆਜੋ ਆਜੋ ਛੇਤੀ।
ਲੱਗੀ ਲਗੋੜ ਆ ਗਈ ਗਲੀ ਦੀ, ਗਲੀ ਦੀ ਲਕੋੜ। ਬੇਬੀ ਮੇਰਾ ਜੀ ਧੱਕਾ ਲਾਉਣ ਨੂੰ ਭਈਏ ਆ ਗਏ ਨੇ। ਆ ਪਿੱਛੇ ਹਾਫਸੀ ਰਾਮ, ਉਧਰ ਹਾਫਸੀ ਰਾਮ ਜੀ ਆ ਰਹੇ ਆ ਯੈਲੋ ਯੈਲੋ ਸਾਈਕਲ ਲੈ ਕੇ। ਪਹੁੰਚ ਚੁੱਕੇ ਆ ਹੁਣ ਘਰੇ।
ਜੇ ਬੱਦਲ ਹੀ ਗੇਟ
ਰਾਈਡਰ ਜੀ ਦੇਖੋ, ਹੁਣੇ ਰਾਈਡ ਤੋਂ ਆਏ ਆ।
ਮੇਰੇ ਲਈ ਲੈਣ ਗਿਆ ਹੁਣ ਤੁਹਾਡੇ ਲਈ।